ਜਿਹੜੀ ਆਹ ਗਾਂ ਜਾਂਦੀ ਹੈ ਮਿੱਤਰੋ, ਆਹ ਸਾਰੀ 75,000 ਰੁਪਏ ਦੀ ਮਿਲੂ। ਹਾਏ ਹਾਏ।
ਉਹ ਤਾਂ 85 ਕਹਿ ਲਈਏ, ਉਹ ਵੀ ਅਗਲਾ ਗਾਹਕ ਖੜੂਗਾ, ਪਰ ਆਪਾਂ 75 ਜਮਾਂ ਜਿਹੜਾ ਲੈਣਾ ਬਸ।
ਹਾਂ, ਆ ਜਾਂਦੀ ਹੈ ਹਨਾ, ਇਹ 20 ਕਿਲੋ ਵਾਲੀ 70,000 ਰੁਪਏ। ਆਹ ਦੇਖ ਲਓ।
ਪਰ ਰਮਨ ਇੱਕ ਗੱਲ ਇਹੋ ਜੀ ਝੋਲੀ ਹੈ ਨਾ ਜਿਹੜੀ ਥੱਲੋਂ ਬਾਹਲੀ ਅਸਲ ਆ ਵੱਡੇ ਬਾਈ।
ਹਾਂ, ਲੈ ਵੀ ਆਹ ਪਹਿਲਾ ਸੂਆ 85,000 ਰੁਪਏ ਦੀ। ਲੈ ਵੀ ਆ।
ਪਰ ਜੀ ਤੋਂ ਮੈਂ ਲਈ ਆ, ਹੁਣ ਇੱਕ 20 ਮੰਗਿਆ ਹੀ ਰਮਨ, ਮਸਾਂ ਸੌਦਾ ਕਰਿਆ ਉਹਦਾ।
ਹਾਂ, ਇਹ
ਰਮਨ ਬੰਦਾ ਚੋਣ ਵਾਲਾ ਵੀਰੇ 30 ਕਿਲੋ ਹੀ ਚੋ ਸਕਦਾ ਵੀਰੇ, ਪਰ ਆ 25 ਕਿਲੋ ਕਹਿ ਕੇ ਦੇਣਾ ਜਿਵੇਂ ਤੂੰ ਜੇਰ ਜੂਰ ਪੈਣ ਦੇ ਬੱਚਾ ਬੁੱਚਾ ਜਾਂ ਵੀਡੀਓ ਤੋਂ ਮੈਂ ਫੋਨ 'ਚ ਬਣਾਈ ਤੈਨੂੰ ਦਿਖਾਊਂਗਾ, ਖੜ ਜਾ ਮਾੜੀ।
ਅੱਛਾ 25। ਇਹ ਆ ਚੈੱਕ ਕਰ ਲਓ ਜੇਰ। ਹਾਂ,
ਜਮਾਂ ਆਪਾਂ ਧਾਰ ਧਾਰ ਵਿਹਲੀ ਕਰੀਗਾ 8 ਤੋਂ 9 ਕਿਲੋ ਤੋਂ ਜਮਾਂ ਸੁਬਾਹ ਕੱਢਿਆ ਹੋਇਆ ਮੇਰਾ।
ਆ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਕੋਲੇ ਪਹੁੰਚੇ ਹੋਏ ਸੀ ਪਿੰਡ ਧੌਲਾ ਕਿੰਗਰੇ ਦੇ ਵਿੱਚ ਮਿੱਤਰੋ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਲੈ ਕੇ ਆਏ ਮਿੱਤਰੋ। ਅੱਜ ਨਾ ਆਪਾਂ ਤੁਹਾਨੂੰ ਚਾਰ ਤਾਂ ਦਿਖਾ ਦਾਂਗੇ ਗੱਬਣਾ ਗਾਵਾਂ, ਤੇ ਇਧਰਲੇ ਪਾਸੇ ਨਾ ਜੇ ਗੱਲ ਕਰ ਲਈਏ ਦੋ ਗਾਵਾਂ ਸੂਈਆਂ ਸਮਾਈਆਂ ਨੇ ਮਿੱਤਰੋ, ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਨੇ। ਤੇ ਇਹਨਾਂ ਦੀ ਆਪਾਂ ਨਾ ਤੁਹਾਨੂੰ ਜਾਣਕਾਰੀ ਬਾਈ ਸੇਵਕ ਤੋਂ ਲੈ ਕੇ ਦਿੰਨੇ ਆ। ਬਾਕੀ ਜੇ ਤੁਹਾਨੂੰ ਬਾਈ ਸੇਵਕ ਦੀਆਂ ਗਾਵਾਂ ਤੇ ਰੇਟ ਚੰਗੇ ਲੱਗੇ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਆਪਾਂ ਕਰਾਈਏ ਬਾਈ ਨਾਲ ਗੱਲਬਾਤ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਰਮਨ ਵੀਰੇ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਬੜੇ ਵਧੀਆ, ਕਿਰਪਾ ਚਾਹੀਦੀ ਮਾਲਕ ਦੀ ਵੀਰੇ।
ਅੱਛਾ ਸੇਵਕਾ, ਹੋਰ ਓਕੇ ਆ?
ਬੜੇ ਵਧੀਆ ਵੀਰੇ, ਓਕੇ ਜਮਾਂ ਜਮਾਂ ਕਿਰਪਾ ਬਾਬੇ ਨਾਨਕ ਦੀ ਬਾਈ।
ਠੀਕ ਹੈ। ਤੇ ਨਗ ਤਾਂ ਅੱਜ ਹੈਗੇ ਆਪਣੇ ਕੋਲੇ 7 ਹਨਾ, ਤੇ ਪਰ ਦਿਖਾਵਾਂਗੇ 6।
ਹਾਂ 7 ਰਮਨ ਵੀਰੇ, ਹਾਂ ਵੱਡੇ 7 ਆ ਬਾਈ। 6 ਬਸ ਥੋੜੀ ਕੱਚੀ ਹੈਗਾ ਨਹੀਂ ਉਹਦੇ ਵਿੱਚ ਖਾਂਦੇ ਹੈ ਵਿਕਰੀ ਥੋੜੇ 10 ਤੇ ਲਊਗੀ ਕੋਈ ਨਾ, ਬੜੀ ਐਂਡ ਤੇ ਮਰਾ ਦਾਂਗੇ ਕੈਮਰਾ ਵੀਰੇ।
ਹਾਂ ਠੀਕ ਠੀਕ ਆ। ਆ ਪਿੰਡ ਆਪਣਾ ਕਿੱਥੇ ਰਹਿ ਜਾਂਦਾ ਇਹ ਧੌਲਾ?
ਪਿੰਡ ਵੀਰੇ ਆਪਣਾ ਧੌਲਾ ਕਿੰਗਰਾ ਵੀਰੇ, ਮਲੋਟ ਆਪਾਂ ਨੂੰ ਰਹਿੰਦਾ 5 ਕਿਲੋਮੀਟਰ ਵੀਰੇ, ਗਿੱਦੜ ਵੀਰੇ ਆਪਣਾ ਰਹਿੰਦਾ 12 ਕਿਲੋਮੀਟਰ, ਤੇ ਆਪਾਂ ਨੂੰ ਜ਼ਿਲ੍ਹਾ ਲੱਗਦਾ ਵੀਰੇ ਸ਼੍ਰੀ ਮੁਕਤਸਰ ਸਾਹਿਬ ਵੀਰੇ, ਤੇ ਦਾਬਲ ਦੇ ਵੀਰੇ 30 ਕਿਲੋਮੀਟਰ ਆ ਵੀਰੇ।
ਹਾਂ ਠੀਕ ਹੈ, ਓਕੇ ਠੀਕ ਹੈ। ਸੇਵਕਾ ਫਿਰ ਕਿਹੜੇ ਪਾਸੋਂ ਚੱਲ ਗਏ ਆਪਾਂ?
ਬਸ ਕਿੱਧਰ ਮਰਜ਼ੀ ਸ਼ੁਰੂ ਕਰ ਲੈ ਰਮਨ, ਆਹ ਸੂਈ ਇੱਧਰ ਦੋ ਸੂਈਆਂ ਵੀਰੇ, ਇੱਧਰੋਂ ਗੱਭਣਾ, ਜਿਹੜੀ ਤੂੰ ਮਰਜ਼ੀ ਜੀ ਕਰ ਉਹ ਕਰ ਲੈ, ਐਰ ਸ਼ਹਿਰ ਤੋਂ ਕਰ ਲੈ।
ਐਂ ਕਰ ਫਿਰ ਇਧਰਲੇ ਪਾਸਿਓਂ ਲਿਆ ਕਰਾਂ। ਆ ਜਿਹੜੀ ਚਮਕਦੀ ਹੈ ਨਾ ਲਾਲ ਚਿੱਟੇ ਰੰਗ 'ਚ, ਐਰ ਸ਼ਹਿਰ ਕਹਿੰਦੇ ਹੂੰ ਤਾਂ ਇਹਨੂੰ।
ਹਾਂਜੀ ਰਮਨ ਦੂਜਾ ਸੂਆ ਵੀਰੇ।
ਮੈਨੂੰ ਐਂ ਦੱਸ ਦੇ ਇਹਦਾ ਸੂਆ ਕਿੰਨੇ ਦਿਨ ਬਾਕੀ ਹੈ,
ਰਮਨ ਲਊਗੀ 4 ਤੋਂ 5 ਦਿਨ ਵੀਰੇ।
ਕਿੰਨਾ ਦੁੱਧ ਪਾ ਦੂ?
ਰਮਨ ਕਹਿਣ ਨੂੰ ਤਾਂ 25 ਕਿਲੋ ਕਹਿ ਦਈਏ, ਪਰ 20 ਕਿਲੋ ਐ ਜਮਾਂ ਨੈਟ, 100 ਗ੍ਰਾਮ ਘੱਟ ਵੀ ਨਹੀਂ ਤਾਂ ਵੱਧ ਵੀ ਮਾਲਕ ਜਿਹੜਾ ਸੇਵਾ ਕਰ ਲੂ ਉਹਨਾਂ ਕੱਢ ਲੂਗਾ, ਪਰ ਜਮਾਂ 20 ਕਿਲੋ ਠੰਡਾ ਦੇ ਦੂ ਰਮਨ ਵੀਰੇ, ਬੜੇ ਆਰਾਮ ਨਾਲ ਤੋਰ ਦਿੰਦੇ ਵੀਰੇ।
ਠੀਕ ਹੈ, ਹਾਂ 20 ਕਿਲੋ। ਖੋਲ ਫਿਰ ਕਰਾ ਤੋਰ ਕੇ ਦਿਖਾਈਏ। ਲੈ ਵੀ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ ਵੀ ਜਿਹੜੀ ਵਹਿੜ ਬਾਈ ਖੋਲ ਕੇ ਦਿਖਾਉਣ ਲੱਗਿਆ ਨਾ ਤੁਹਾਨੂੰ, ਬਹੁਤ ਪਿਆਰੀ ਆ।
ਬਹੁਤ ਪਿਆਰਾ ਜਾਨਵਰ ਆ ਵੀਰੇ, ਕਲਰ ਕੁਲਰ ਬੜਾ ਜਿੰਨਾ ਹੀ ਕਹਿ ਦਈਏ ਮਾਲਕ ਦੀ ਕਿਰਪਾ ਨਾ,
ਇਹ ਆ ਦੇਖੋ ਜਿਹੜਾ ਪਰ ਥਣ ਲੱਗਿਆ ਲੇਵੇ ਨੂੰ, ਉਹ ਦੇਖੋ।
ਇੱਕ ਨੰਬਰ ਵੀਰੇ, ਪੂਰਾ ਵਧੀਆ।
ਇਹ ਆ ਦੇਖੋ ਤੁਸੀਂ, ਲੇਵੇ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਹੈ। ਤੇ ਆਹ ਦੇਖ ਲਓ ਉੱਪਰੋਂ ਵੀ ਸਟਰੇਟ ਪਈ ਹੈ, ਜਮਾਂ ਸਿੱਧੀ ਗਾਂ ਆ ਗਈ ਜਮਾਂ। ਤੇ
ਮੈਂ ਨਾ ਰਮਨ ਇੱਕ ਪਿਆਰੀ ਪਿਊਰੀ ਇੰਨੀ ਕਰਮ ਵਾਲੀ, ਤੇ ਬਾਕੀ ਥਣ ਥੁਣ ਬਹੁਤ ਸੋਹਣੀ ਤਿਆਰੀ ਹੈ ਰਮਨ ਵੀਰੇ।
ਅੱਛਾ ਸੇਵਕ ਵੀ ਇਹ ਪਤਾ ਕੋਈ ਕਿਹੜਾ ਕੋਈ ਟੀਕਾ ਲੱਗਿਆ ਜਾਂ ਕਿਵੇਂ?
ਨਹੀਂ ਨਹੀਂ ਰਮਨ ਐਵੇਂ ਆਪਾਂ ਨਹੀਂ ਕਹਿ ਦਈਏ ਐਵੇਂ ਉਹ ਲੱਗਿਆ ਫਲਾਣਾ ਲੱਗਿਆ, ਆਪਾਂ ਨਹੀਂ ਵੀਰੇ ਐਵੇਂ ਆਪਣੀ ਉਹ ਬਾਤ ਨਹੀਂ।
ਹਾਂ ਇਹ ਲਿਆ ਕਰਾਂ। ਅੱਛਾ ਸੇਵਕਾ ਫਿਰ ਇਹਦਾ ਰੇਟ ਕੀ ਕਰਤਾ?
ਰਮਨ ਰੇਟ ਤਾਂ ਜਨਾ 90 95, ਆਪਾਂ ਜਮਾਂ ਵੀਰੇ 75,000 ਦੀ ਜਮਾਂ ਜਿਸ ਜਾਂ ਨੋ ਹੀ ਹੈ।
ਹਾਂ, ਆਏ ਹਾਏ ਹਾਏ ਹਾਏ।
ਉਹ ਤਾਂ 85 ਕਹਿ ਲਈਏ ਉਹ ਵੀ ਅਗਲਾ ਗਾਹਕ ਖੜੂਗਾ, ਪਰ ਆਪਾਂ 75 ਜਮਾਂ ਜਿਹੜਾ ਲੈਣਾ ਬਸ ਉਹੀ ਹੈ, ਜਮਾਂ 75 ਦੀ ਬਾਈ।
ਹਾਂ 75 ਦੀ। Very good. ਲੈ ਚੱਲ।
ਪਰ ਉਹ ਗੱਲ ਰਮਨ 85 ਵੀ ਕਹਿੰਦੇ ਨਾ ਆਪਾਂ ਤਾਂ ਵੀ ਉਹਨੇ ਕਹਿਣਾ, ਪਰ ਆਪਾਂ ਜਾਇਜ਼ ਨਫਾ ਬਣਦਾ, ਆਪਾਂ 75,000 ਦੀ ਜਮਾਂ ਜਿਸ ਜਾਂ ਨੋ ਦੇਵਾਂਗੇ ਬਾਈ।
ਹਾਂ ਠੀਕ ਹੈ। ਲੈ ਵੀ ਮਿੱਤਰੋ ਆ ਜਾਂਦੀ ਹੈ ਜਿਹੜੀ ਨਾ 75,000 ਦੀ ਓਏ।
ਹਾਂ ਪਰ ਇੱਕ ਗੱਲ ਆ, ਜਿਹੜੇ ਘਰੇ ਖੜੀ ਨਾਲ ਐ ਸ਼ਿੰਗਾਰ ਹੀ ਆ ਵੱਡੇ ਬਾਈ।
ਸਹੀ ਗੱਲ ਆ। ਇਹ ਆ ਦੇਖੋ ਹੁਣ ਜਿਹੜੀ ਆ ਗਾਂ ਜਾਂਦੀ ਹੈ ਮਿੱਤਰੋ, ਆਹ ਸਾਰੀ 75,000 ਰੁਪਏ ਦੀ ਮਿਲੂਗੀ ਤੇ ਲੇਵੇ ਦੀ ਤਾਂ ਜਿਹੜੀ ਜਿੱਦੇ ਸੂਪੀ ਉਹਦੇ ਹੋਰ ਲੇਵਾ ਤਿਆਰ ਕਰਨਾ।
ਮੈਂ ਨਾ ਰਮਨ ਵੀਰੇ ਕਰਮ ਵਾਲੇ ਨੂੰ ਬਹੁਤ ਘੱਟ ਮਿਲਦੀਆਂ ਜੀਆਂ ਰੇਲ, ਚਲੋ ਐ ਕਹਿੰਦੇ ਨਿਕਲਦੀਆਂ ਪਰ ਬਹੁਤ ਘੱਟ ਨਿਕਲਦੀਆਂ ਰਮਨ ਵੀਰੇ।
ਨਹੀਂ ਮੈਂ ਠੀਕ ਆ,
ਕੋਈ ਕੋਈ ਟਾਮੀ ਟਾਮੀ ਹੋਊਗੀ ਪਰ ਐਡੀ ਚਮਕ ਚੁਮਕ ਲੰਮੀ ਲੁੰਮੀ ਨਹੀਂ ਹੋਣੀ ਰਮਨ ਵੀਰੇ। ਅਲਾ ਹਰ ਇੱਕ ਨੂੰ ਐਰ ਸ਼ਹਿਰ ਕਹਿ ਜਾਂਦਾ, ਇਹ ਅਸਲ ਆ ਵੀਰੇ ਜਿਹੜੀ ਚੀਜ਼ ਹੈਗੀ।
ਸਹੀ। ਅੱਛਾ, ਜਿਹੜੀ ਤੇਰੀ ਦੂਜੇ ਨੰਬਰ ਵਾਲੀ ਆਹ ਵਹਿੜ ਆ ਗਈ, ਇਹਦਾ ਸੂਆ ਦੱਸ ਮੈਨੂੰ।
ਹਾਂ ਵੀਰੇ, ਇਹ ਪਹਿਲਾ ਸੂਆ ਰਮਨ ਵੀਰੇ।
ਅੱਛਾ, ਕਿੰਨੇ ਦਿਨ ਬਾਕੀ ਹੈ?
ਹਾਂ ਵੀਰੇ। ਰਮਨ ਲੈ ਜਾਊ ਅੱਛੀ 5 ਤੋਂ 6 ਦਿਨ ਵੀਰੇ।
5 ਤੋਂ 6 ਦਿਨ ਬਾਕੀ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾ ਦੂਗੀ?
ਹਾਂਜੀ ਵੀਰੇ। ਰਮਨ ਵੱਛੀ ਐ ਕਹਿਣ ਨੂੰ ਤਾਂ ਆਪਾਂ ਵੀਰੇ 30 ਵੀ ਕਹਿ ਦਈਏ, ਪਰ 20 ਕਿਲੋ ਤੋਂ ਬਾਹਰ ਬਾਹਰ ਦੇ ਦੂ ਵੱਡੇ ਵੀਰੇ।
ਹਾਂ, ਅੱਛਾ, 20 ਕਿਲੋ ਤੋਂ ਬਾਹਰ-ਬਾਹਰ।
ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਹੈ, ਖੋਲ ਫਿਰ ਕੇਰਾਂ। ਇਹ ਦਿਨ ਕਿੰਨੇ ਕੁ ਲੈ ਜੂਗੀ?
ਤੋੜ ਦੇਣਾ ਵੀਰੇ। ਦਿਨ ਲੈ ਵੀਰੇ, ਹਫਤਾ ਲੈ ਸਕਦੀ ਹੈ, 5 ਵੀ ਲੈ ਸਕਦੀ ਵੀਰੇ।
ਯਾਰ ਆਹ ਦੇਖ ਲਓ, ਪਹਿਲਾ ਸੂਆ, ਵੱਡੀ ਹੈ।
ਹਾਂ ਬਹੁਤ ਵੱਡੀ ਵੱਡੀ ਹੈ ਵੀਰੇ, ਫੁੱਲ ਵੀਰੇ ਕਰਮ ਵਾਲੀ।
ਹਾਂ, ਇਹ
ਇਹ ਖੁੱਲੀ ਆਈ ਹੈ ਪਤਲਾ ਵੀਰੇ, ਆਪਾਂ ਹੀ ਪਾਇਆ ਇਹਦੇ ਮਤਲਬ ਜਿਵੇਂ। ਹਾਂਜੀ ਵੀਰੇ।
ਅੱਛਾ, ਆਹ ਦੇਖਿਓ ਹੁਣ ਜਿਹੜੀ ਤੁਸੀਂ ਆਹ ਦੇਖ ਲਓ।
ਪਰ ਰਮਨ ਇੱਕ ਗੱਲ ਇਹੋ ਜਿਹੀ ਝੋਲੀ ਹੈ ਨਾ ਜਿਹੜੀ ਥੱਲੋਂ ਬਾਹਲੀ ਅਸਲ ਆ ਵੱਡੇ ਬਾਈ।
ਹਾਂ, ਲੈ ਵੀ ਆਹ ਪਹਿਲਾ ਸੂਆ ਸੂਣ ਵਾਲੀ ਬਹਿੜ ਚੈੱਕ ਕਰ ਲਓ ਤੁਸੀਂ, ਕਰਮ ਵਾਲੀ ਬਹੁਤ ਸੋਹਣਾ ਤਿਆਰ ਹੁੰਦੀ ਤੁਰੀ।
ਬਹੁਤ ਪਿਆਰਾ ਜਾਨਵਰ ਆ ਵੱਡੇ ਬਾਈ, ਥਣ ਥੂਣ ਇੱਕ ਨੰਬਰ ਮੁੱਠੀ ਵਾਲਾ ਵੀਰੇ।
ਹਾਂ,
ਝੋਲੀ ਵੇਖ ਕਿੱਡੀ ਵੇਖ ਐ ਪਈ ਆ ਕਰਮ ਵਾਲੀ।
ਅੱਛਾ, ਕੀ ਰੇਟ ਰਹੂ ਇਹਦਾ ਸੇਵਕਾ?
ਰਮਨ ਮੁੱਲ ਤਾਂ ਐਵੇਂ ਕਹਦੀ 1 ਲੱਖ 5 ਕਹਦੀ, 10 ਕਹਦੀ, ਉਹ ਵੀ ਖੜੀ ਨਾ, ਪਰ ਆਪਾਂ 85,000 ਰੁਪਏ ਜਿਵੇਂ ਜਾਇਜ਼ ਲਵਾਂਗੇ।
ਹਾਂ, 85,000।
85,000 ਐਵੇਂ ਇੱਕ 10 ਕਹਿ ਦੀ ਆਪਾਂ ਉਹ ਵੀ ਮਤਲਬ ਅਗਲਾ ਕਹਿ ਦੂਗਾ ਚੱਲਦਾ, ਪਰ ਆਪਾਂ
ਆਏ ਹਾਏ ਹਾਏ, ਲੈ ਜਾ ਲੈ ਜਾ। ਲੈ ਵੀ ਆਹ ਪਹਿਲਾ ਸੂਆ 85,000 ਰੁਪਏ ਦੀ ਗਾਂ।
ਰਮਨ ਇਹੋ ਜੀ ਝੋਲੀ ਝੋਲੀ ਆ ਕਰਮ ਵਾਲੀ ਜੀ, ਬਹੁਤ ਸੋਹਣੀ ਵੱਡੇ ਬਾਈ।
ਸਹੀ ਗੱਲ ਆ।
ਤੂੰ ਕੋਲੋਂ ਵੇਖੀ ਆ ਨਾ ਰੀਅਲ ਜਿਹੜਾ ਬੰਦਾ ਕੋਲੋਂ ਆ ਕੇ ਵੇਖੂ ਵਾਕਈ ਹੀ।
ਹਾਂ, ਨਹੀਂ ਮੈਂ ਤੈਨੂੰ ਇੱਕ ਗੱਲ ਹੋਰ ਆ ਵੀ ਵੀਡੀਓ ਤੇ ਛੋਟੀ ਲੱਗ ਸਕਦੀ ਆ, ਪਰ ਚਰਮ ਵਾਲੀ।
ਨਾ ਨਾ ਰਮਨ ਵੀਰੇ, ਜਾਨਵਰ ਜਿਹੜੀ ਚੀਜ਼ ਨੇ ਕਹਿਤੀ ਵੀਰੇ ਉਹਨੀ ਨਿਕਲੂਗੀ, ਆਪਣਾ ਉਹ ਨਹੀਂ ਕੰਮ ਵੀਰੇ। ਪਰ ਇਹਨੇ ਝੋਲੀ ਇਹੀ ਛੱਡਣੀ ਵੀਰੇ, 1 ਲੱਖ 5 ਵਾਲੇ ਨੂੰ ਪਿੱਛੇ ਛੱਡੂਗੀ।
ਤੇ ਤੀਜੇ ਨੰਬਰ ਵਾਲੀ ਤੇਰੀ ਆਹ ਗਾਂ ਕਿੰਨਵਾਂ ਸੂਆ?
ਇਹ ਦੂਜਾ ਸੂਆ ਰਮਨ ਵੀਰੇ।
ਇਹ ਦੂਜਾ ਸੂਆ, ਤੇ ਕਿੰਨੇ ਦਿਨ ਬਾਕੀ ਇਹਦੇ?
ਹਾਂਜੀ। ਇਹ ਰਮਨ ਇਹਦੇ 23 ਤਰੀਕ ਨੂੰ ਦਿਨ ਪੂਰੇ ਆ ਵੀਰੇ।
23 ਤਰੀਕ ਨੂੰ।
ਹਾਂਜੀ।
ਤੇ ਕਿੰਨਾ ਪਾਇਆ ਦੁੱਧ ਬਈ ਪਹਿਲੇ?
ਰਮਨ ਨੇ ਪਹਿਲਾਂ ਨੇ 23 24 ਕੋਲ ਦਿੱਤਾ, ਆਪਾਂ ਉਹਦੇ ਨਾ ਯਾਰ ਦੋਸਤ ਤੋਂ ਹੀ ਲਈ ਹੈ ਬੰਦੇ ਤੋਂ, ਘਰੇ ਮਤਲਬ ਤਿਆਰ ਕਰਦਾ ਗਾਈਆਂ, ਪੰਜ ਦੁੱਧ ਤੇ ਲਾਈਆਂ ਵੱਡੇ ਬਾਈ ਉਹਨੇ।
ਅੱਛਾ ਅੱਛਾ, ਠੀਕ ਹੈ।
ਆ ਥੋੜਾ ਜਿਹਾ ਲੱਗਦਾ ਨਾ ਇਹ ਥੋੜੀ ਮਤਲਬ ਉਹਨੇ ਭਾਲ ਜੀ ਵਾਦੀ ਆਪਾਂ ਕਹਿੰਦੇ ਸਵੈਲਿੰਗ ਜੀ ਆਵੇ ਆ, ਗੁੜ ਗੁੜ ਜਾ ਕੇ ਕੱਚਾ ਦਾਣਾ ਪਾਇਆ ਆ ਵੀ ਇਧਰ ਕਰੀ ਖੜੀ।
ਹਾਂ ਹਾਂ, ਠੀਕ ਹੈ
ਅਗਲੇ ਕਈ ਵੀਡੀਓ ਲੱਗੂ ਪਾਸਾ ਪੂਸਾ ਹੈ ਨਹੀਂ ਰਮਨ ਵੀਰੇ, ਬੜਾ ਖਿੱਚਣ ਚੰਗਾ ਚੁੰਗਾ ਚੋਣ ਹੋਇਆ।
ਠੀਕ ਹੈ। ਹੁਣ ਆਪਾਂ ਮਤਲਬ ਕਿੰਨਾ ਦੁੱਧ ਪਾ ਦੂਗੀ ਇਹ?
ਰਮਨ ਬੰਦਾ ਚੋਣ ਵਾਲਾ ਵੀਰੇ 30 ਕਿਲੋ ਹੀ ਚੋ ਸਕਦਾ ਵੀਰੇ, ਪਰ ਆ 25 ਕਿਲੋ ਕਹਿ ਕੇ ਦੇਵਾਂਗੇ।
ਅੱਛਾ, 25। ਖੋਲ ਫਿਰ ਕਰਾ।
ਤੋਰ ਦੇਣਾ ਵੀਰੇ।
ਲੈ ਵੀ ਤੋੜ ਕੇ ਦਿਖਾਉਣੇ ਆ ਤੁਹਾਨੂੰ ਆਹ।
ਰਮਨ ਅਸਲ ਜਿਹੜੀ ਜਿਵੇਂ ਫਾਰਮ ਵਾਲੀ ਉਹ ਹੈ ਵੀਰੇ, ਕੋਈ ਇਹਦੇ ਐਕਸਟਰਾ ਕੁਛ ਵੀ ਨਹੀਂ ਕਰਮ ਵਾਲੀ, ਜਿਵੇਂ ਕੋਈ ਕੋਈ ਰਮਨ ਰੇਟ ਤੱਕ 10 ਕਹਿ ਦੀ ਜਿੰਨਾ ਮਰਜੀ, ਪਰ ਆਪਾਂ 95,000 ਦੀ ਵੱਛੀ ਦੇਣੀ ਜਮਾਂ 95,000 ਦੀ।
ਹਾਂ, ਕੀ ਰੇਟ ਰਹੂ ਇਹਦਾ? ਹਾਂ, 95 ਦੀ।
ਕੋਈ ਮਾਨ ਤਾਨ ਹੋ ਜੂਗਾ।
ਠੀਕ ਹੈ, ਲੈ ਚੱਲ ਕਰ, ਲੈ ਚੱਲ, ਲੈ ਚੱਲ ਕਰਾ।
ਪੁੱਤ ਆਇਆ ਪੁੱਤ, ਕੁਛ ਨਹੀਂ ਉਹਨੇ ਤੇ
ਹੁਣ ਵੀ ਮਿੱਤਰੋ ਆਹ ਦੇਖ ਲਓ, ਦੂਜਾ ਸੂਆ ਸੂਣ ਵਾਲੀ ਬਹਿੜ ਆ ਗਈ ਇਹ, ਤੇ ਲੇਵੇ ਦੀ ਤਾਂ ਇਹਦੀ ਵੀ ਬੰਤਰ ਬੁੰਤਰ ਚੰਗੀ ਆ।
ਬੜੀ ਅਸਰ ਰਮਨ ਜਿਹਦੇ ਵੱਛੀ ਜਿਵੇਂ
ਇਹਦਾ ਟਾਟਾ ਵਾਟਾ ਜਮਾ ਫਿਕਸ
93,000 ਜਿਵੇਂ ਫਿਕਸ ਬਸ 2000 ਛੋੜ।
2000 ਛੋਟ। ਠੀਕ ਆ, ਲੈ ਜਾ। ਲੈ ਵੀ ਆ।
ਪਰ ਜੀ ਤੋਂ ਮੈਂ ਲਈ ਆ ਹੁਣ ਇੱਕ 20 ਮੰਗਿਆ ਹੀ ਰਮਨ, ਮਸਾਂ ਸੌਦਾ ਕਰਿਆ ਉਹਦੇ ਨਾਲ ਵੇਲਾ ਤਾਂ।
ਹਾਂ, ਠੀਕ ਆ। ਲੈ ਵੀ ਆਹ ਦੇਖ ਲਓ, ਦੂਜਾ ਸੂਆ ਸੂਣ ਵਾਲੀ ਬਹਿੜ ਆ, ਸਾਰੇ ਹੀ 93,000 ਰੁਪਏ ਦੀ ਬਹਿੜ ਦੇਣੀ ਆ ਬਾਈ ਕਹਿੰਦਾ, ਤੇ ਦੁੱਧ ਜਿਹੜਾ ਹੈਗਾ ਚੰਗਾ ਪਾ ਦੂਗੀ। ਬਾਕੀ ਯਾਰ ਜਿਹੜਾ ਪ੍ਰਿੰਟ ਆ ਉਹ ਤੁਹਾਡੇ ਸਾਹਮਣੇ ਆ ਇਹਦਾ।
ਬੜਾ ਪਿਆਰਾ ਕਲਰ ਰਮਨ ਵੀਰੇ ਪੂਰੀ।
ਇੱਕ ਗੱਲ ਹੋਰ ਆ, ਜੇ ਆਪਾਂ ਦੱਸਦੇ ਆ ਲੋਕਾਂ ਨੂੰ ਵੀ ਸਾਰੇ ਅੱਜ ਕੱਲ ਪੜ੍ਹੇ ਆ।
ਹਾਂਜੀ ਵੀਰੇ। ਹਾਂ ਸਾਰੇ ਬਾਈ ਇੱਕ ਰਮਨ ਇਹ ਸੀਮਨ ਚੰਗਾ ਲੱਗਿਆ ਵੱਡੇ ਬਾਈ, ਆਪ ਨੂੰ ਪਤਾ ਨਹੀਂ ਪਰ ਉਹਨਾਂ ਬੰਦਾ ਨਾ ਗਾਈਆਂ ਉਹਦੇ ਕੋਲ ਮਤਲਬ 10 12 ਦੁੱਧ ਤੇ ਲਾਈਆਂ, ਸੀਮਨ ਚੰਗੇ ਭਰਾਉਂਦਾ ਮੁੰਡਾ।
ਅੱਛਾ, ਹਾਂ, ਠੀਕ ਹੈ
ਤੇ ਬਾਕੀ ਵੀ ਤੂੰ ਚਮਕ ਚੁਮਕ ਮਤਲਬ ਕਿੰਨੀ ਵਧੀਆ ਸ਼ਾਈਨਿੰਗ ਆ ਪੂਰੀ, ਐ ਨਹੀਂ ਫਿੱਕੀ ਫੁੱਕੀ ਵੀਰੇ।
ਠੀਕ ਹੈ।
ਤੇ ਇਹਦਾ ਝੋਲੀ ਝੋਲੀ ਰਮਣ ਯਾਰ ਮਸ਼ੀਨੀ ਮਸ਼ੂਨੀ ਐ, ਬੜਾ ਵੀ ਥਣ ਥੁਣ ਲੱਗਣਾ ਗਾ। ਵੇਖੀ ਇਹ ਚੇਪ ਕਰ।
ਲੈ ਕਮਾਲ ਕਰਤੀ ਤੇ ਤਾਂ।
ਬਾਹਲੀ ਪਿਆਰੀ ਪੂਰੀ ਹੈ ਵੱਡੇ ਬਾਈ।
ਅੱਛਾ, ਜਿਹੜੀ ਤੇਰੀ ਇੱਧਰਲੇ ਪਾਸੇ ਵਾਲੀ ਆ ਗਈ, ਆਹ ਵੱਡੇ ਕੱਦ ਕਾਠ ਵਾਲੀ।
ਹਾਂ, ਇਹਦਾ ਕੱਦ ਤਾਂ ਬਹੁਤ ਵੱਡਾ ਕਰਮ ਵਾਲੀ।
ਇਹਦਾ ਯਾਰ ਕੱਦ ਹੀ ਬਾਹਲਾ ਓਏ।
ਬਹੁਤ ਵਧੀਆ।
ਕਿੰਨਵਾਂ ਸੂਆ?
ਦੂਜਾ ਸੂਆ ਰਮਨ, ਛਿੱਗੀ ਆ।
ਕਿੰਨੇ ਦਿਨ ਪਏ ਆ?
ਰਮਨ ਲੈ ਜੂ 10 ਦਿਨ ਵੀਰੇ।
10 ਦਿਨ। ਤੇ ਕਿੰਨੇ ਦੁੱਧ ਵਾਲੀ ਵਹਿੜ ਹੈ?
ਹਾਂ ਰਮਨ ਨੇ ਤਾਂ ਆਪਾਂ ਨਾ ਆਪਣੇ ਨਾਲ ਹੀ ਪਿੰਡ ਆ ਮਣੀ ਵਾਲਾ, ਉੱਥੋਂ ਜੋੜਾ ਲੇਗਾਂ ਚ ਹੋਏਗੀ ਵੀਰੇ।
ਹਾਂ ਹਾਂ
ਤੇ ਰਮਨ ਕਹਿਣ ਨੂੰ ਆਪਾਂ ਕਹਿ ਦਈਏ 30 ਕਿਲੋ, ਪਰ 25 ਕਿਲੋ ਤੋਂ ਦੇਊ।
ਹਾਂ
ਪਰ ਰਮਨ ਇਹੋ ਜੀ ਕਰਮ ਵਾਲੀ ਝੋਲੀ ਇੰਨੀ ਛੱਡਦੀ ਨਾ, ਵੇਖੀ ਭਾਲੀ ਮੇਰੇ ਕੋਲ ਵੀਡੀਓ ਪਈ ਹੈ ਪਿਛਲੇ ਸਾਲ ਦੀ।
ਹਾਂ। ਅੱਛਾ।
ਹਜੇ ਤੱਕ ਰਮਨ ਕੁਛ ਵੀ ਨਹੀਂ ਬਾਈ ਆਰਡਰ ਆਰਡਰ ਤਾਂ ਕਰਮ ਵਾਲੀ ਦਾ।
ਹਾਂ ਹਾਂ,
ਇਹਦੇ 25 ਤਰੀਕ ਨੂੰ ਦਿਨ ਪੂਰੇ ਰਹੇ ਰਮਨ, ਕਿੰਨੀਆਂ ਢਿੱਲਾਂ ਢੋਲਾਂ।
ਠੀਕ ਆ, ਲੈ ਕਰਾਂਗੇ। ਇਹਦਾ ਰੇਟ ਕੀ ਰਹੂ ਫਿਰ?
ਰਮਨ ਆਪਾਂ ਰੇਟ ਕਰਾਉਣ ਤਾਂ ਵੇਖ ਲੋਕਾਂ ਕੋਲ ਤੱਕ 5-10, ਤੇ ਆਪਾਂ ਜਮੇ ਦਾ ਵੀ ਜਮਾ ਜਾਇਜ਼ 85,000 ਰੁਪਏ ਲਵਾਂਗੇ ਇਹਦਾ ਵੀ।
ਆਏ ਹਾਏ ਹਾਏ ਹਾਏ,
ਆਪਣਾ ਉਹ ਕੰਮ ਨਹੀਂ ਗਾ ਜਿਵੇਂ ਕੋਈ ਆਪਾਂ ਇੱਕ 10 ਲੱਖ ਵਾਲਾ ਕੰਮ ਨਹੀਂ, ਬਸ ਜਾਇਜ਼ ਆ ਬਸ ਜਮਾ।
ਠੀਕ ਹੈ। ਲੈ ਵੀ ਆਹ ਚੈੱਕ ਕਰ ਲਓ, ਬਹੁਤ ਵੱਡੀ।
ਪਰ ਰਮਨ ਇਹਦੀ ਮਗਰ ਜਿਹੜੀ ਵੱਛੀ ਆ ਬੰਦਿਆਂ ਕੋਲ ਨਾ, ਮੈਂ 40,000 ਰੁਪਏ ਲਾਤਾ ਸੀਗਾ ਬੰਦਿਆਂ ਨੇ।
ਹਾਂ, ਚੱਲ।
ਹਾਂ, ਕੱਲੇ ਹਜੇ ਗੱਭਣ ਨਹੀਂ ਵੱਛੀ, 12-13 ਮਹੀਨੇ 10 ਕੁ ਮਹੀਨਿਆਂ ਦੀ ਹੈ ਵੇਲਾ।
ਅੱਛਾ,
ਐਡਾ ਚੰਗਾ ਜਾਨਵਰ ਦਿੱਤਾ ਵੱਛੀ ਨੂੰ, ਇੰਨੀ ਝੋਲੀ ਹੋਣੀ ਆ ਵੱਛੀ ਦੀ।
ਠੀਕ ਹੈ, ਦੇਖ ਲਓ ਹੁਣ ਤੁਸੀਂ। ਇਹ ਕਿੰਨੇ ਦੀ ਆਖਿਆ? 85 ਦੀ।
85 ਦੇ ਮਗਰ ਰਮਨ ਜਮਾ ਜਾਇਜ਼।
ਲੈ ਵੀ ਆ ਜਾਂਦੀ ਹੈ ਨਾ ਜਿਹੜੀ ਵਹਿੜ, ਹੁਣ ਤੁਸੀਂ ਚੈੱਕ ਕਰ ਲਓ, ਬਹੁਤ ਵੱਡੇ ਕੱਦ ਕਾਠ ਦੀ, 85,000 ਰੁਪਏ ਦੀ। ਲੈ ਚੱਲ ਬਣਦੇ ਕਰਾਂ। ਲੈ ਵੀ ਆਹ ਦੇਖ ਲਓ, ਇੱਕ ਜਿਹੜੀ ਤੇਰੀ ਆਹ ਸੂਈ ਸਵਾਈ, ਇਹ ਜੇਰ ਪਈ ਜਾਂਦੀ ਹੈ
ਹਾਂ ਪਈ ਰਮਨ, ਹੁਣ ਸੂਈ ਨੂੰ 3 ਘੰਟੇ ਹੋਏ ਵੀਰੇ, ਆਪਣੇ ਕੋਲ ਵੀਡੀਓ ਪਈ ਆ।
ਤੇ 3 ਘੰਟੇ।
ਹਾਂ ਮਾੜੀ ਤੋਂ
ਠੀਕ ਹੈ, ਇਹ ਸੂਆ ਕਿੰਨਾ ਆਪਾਂ ਖੜੀ ਕਰਕੇ ਫੇਰ ਦਿਖਾਉਣੇ।
ਰਮਨ ਜਮਾ ਗੱਪ ਮਾਰ ਤੋਂ ਦੂਜਾ ਕਿ ਰਮਨ ਤੀਜਾ ਸੂਆ ਸੂਈ ਹੈ ਵੀਰੇ।
ਅੱਛਾ, ਕਿੰਨਾ ਦੁੱਧ ਪਾ ਦੂਗੀ?
ਰਮਨ ਦੁੱਧ ਆਪਾਂ ਕਹਿਣ ਨੂੰ ਜਿੰਨਾ ਮਰਜ਼ੀ 35 40 ਤੇ ਇਹਨੇ ਨਾ 26 27 ਕਿਲੋ ਜਮਾ ਖੁੱਲਾ ਦੇਣਾ ਵਧੀਆ।
26।
ਬਾਹਲੀ ਅਸਰ ਤੂੰ ਮਾੜੀ ਖੜੀ ਕਰ ਦੇ ਕੋਈ ਬਹਿ ਜੂਗੀ।
ਲੈ ਚੱਲ ਕਰਾਂ ਕਰ ਦੇ ਖੜੀ। ਇਹ ਆਹ ਦੇਖ ਲਓ ਮਿੱਤਰੋ,
ਰਮਨ ਐਡੀ ਸਫਾਈ ਸਫੂਈ ਲੇਵੇ ਤਾਂ ਕਰਮ ਵਾਲੇ ਤੇ ਕੋਈ ਐਕਸਟਰਾ ਭਲ ਭੁੱਲ ਨਹੀਂ, ਬੜਾ ਚੰਗਾ ਥਣ ਥੁਣ ਲੱਗਿਆ।
ਜੇਰ ਤਾਂ ਬਸ ਪੈ ਗਈ, ਬਸ 10 ਮਿੰਟਾਂ 'ਚ ਜੇਰ ਪੈ ਜੂਗੀ।
ਪੈ ਗਈ ਜੇ ਤਾਂ ਰਮਨ 10 ਮਿੰਟਾਂ ਚ ਬਾਈ।
ਮਗਰ ਬੱਚਾ ਹੈ ਨਾ।
ਮਗਰ ਬੱਚਾ ਤਾਂ ਬੜਾ ਚੰਗਾ ਸੀਮਨ ਭਰਾ ਇਹ ਬੰਦੇ ਨੇ ਵੇਖ ਕੇ ਅਗਲਾ।
ਹਾਂ, ਇਹਦਾ ਕੀ ਰੇਟ ਰਹੂ?
ਰਮਣ ਇਹਦਾ ਰੇਟ ਕਰਾਉਣ ਜਿੰਨਾ ਮਰਜ਼ੀ ਕਰਾ ਲਗੇ, ਇਹ ਵੀ 95,000 ਦੀ ਗਾਂ ਦੇ ਦਾਂਗੇ ਆਪਾਂ ਤਾਂ।
ਹਾਂ, 95 ਦੀ।
ਹਾਂ ਵੀਰੇ ਆਇਆ ਪੁੱਤ ਬੱਚੇ ਦੇ ਮਾੜਾ ਥੋੜਾ ਬੱਚੇ ਦਾ ਕਰੂਗੀ।
ਠੀਕ ਆ, ਲਿਆ ਚੱਲ ਕਰ, ਕੋਈ ਗੱਲ ਨਹੀਂ, ਮੈਂ ਮਗਰ ਦੀ ਹੁੰਨਾ। ਇਹ ਚੱਲ ਕਰ ਮਾਲੀਏ, ਦਿਖਾਈਏ ਤੈਨੂੰ।
ਬਾਹਲੀ ਤਿਆਰੀ ਤੂਰੀ ਰਮਣ ਤਾਂ ਨਾ ਕਰਮ ਵਾਲੇ ਜਿਵੇਂ ਤੂੰ ਜੇਰ ਜੂਰ ਪੈਣ ਦੇ ਬੱਚਾ ਬੁੱਚਾ
ਇਹ ਆ ਦੇਖਿਓ ਹੁਣ, ਇਹ ਆ ਚੈੱਕ ਕਰ ਲਓ, ਜੇਰ ਪੈਣ ਵਾਲੀ ਆ ਮਿੱਤਰੋ ਹਜੇ, ਤੇ 95,000 ਦੀ, 25-26 ਕਿਲੋ ਦੁੱਧ ਖੁੱਲਾ। ਲੈ ਚੱਲ।
ਦਿੱਤਾ ਵੱਡੇ ਬਾਈ ਆਪਣਾ ਨਾਲੇ ਪਿੰਡੋਂ ਹੀ ਲਈ ਜਾਵਾਂ ਆਪਾਂ, ਬੰਦੇ ਨੇ ਚੋਇਆ ਜਮਾਂ ਜੈਨ ਉਹਨੇ
ਠੀਕ ਹੈ, ਆਹ ਦੇਖ ਲਓ ਹੁਣ ਜਮਾਂ ਐਨ ਜੇਰ ਪੈਣ ਵਾਲੀ ਜਮਾਂ ਬਾਹਰ ਚ ਆ ਯਾਰ, ਜੇਰ ਤਾਂ ਹੁਣ ਪੈ ਗਈ ਸਮਝ ਲਓ 5-7 ਮਿੰਟਾਂ ਚ।
ਚਵਾਈ ਲੱਗੀ ਰਮਨ ਇੱਕ ਨੰਬਰ ਜਿਹਨੂੰ ਕਹਿ ਲੱਗਾ ਜਾਂਦਾ।
ਲੈ ਆਹ ਤਾਂ ਜਮਾਂ ਸਾਹਮਣੇ ਆ ਗਈ ਸਾਰੀ ਗੱਲ।
ਹਜੇ ਨਾ ਕਦੋਂ ਮਾੜੇ 2 ਦਿਨ ਪਹਿਲਾਂ ਸੂਈ ਗਾਂ ਨਾ ਰਮਣ, ਐ ਕਸ ਕੋਈ ਨਾ ਜਦੋਂ ਗਾਣੇ ਜੇਰ ਜੂਰ ਪੈ ਗਈ ਵੱਡੇ ਬਾਈ।
ਹਾਂ ਹਾਂ,
ਵੇਖ ਇਹਦੇ ਹੁਣ ਆਰਡਰ ਵੇਖ, ਜਿੰਨਾ ਅੱਗੇ ਉਨਾ ਹੀ ਪਿਛਲੇ ਪਾਸੇ ਤੇ ਉਨਾ ਹੀ ਇੱਕੋ ਜਿਹਾ ਜਮਾਂ। ਵੇਖ ਤੂੰ ਕੋਈ ਐ ਨਹੀਂ, ਵੇਖ ਤੂੰ ਹੁਣ ਕੋਲੇ ਆ ਕੇ ਵੇਖ ਲੈ, ਨੇੜੇ ਕਰਕੇ ਆ ਵੇਖ ਕਿਹੋ ਜਿਹਾ ਥਣ ਥੁਣ ਕਰਮ ਐ ਮੁੱਠੀ ਵਾਲਾ ਥਣਾ ਵੀਰੇ।
ਇਹ
ਵੇਖ ਇੱਕ ਨੰਬਰ ਬਾਈ।
ਸਹੀ ਗੱਲ ਆ, ਦੇਖ ਲਓ ਹੁਣ ਚੈੱਕ ਕਰ ਲਓ ਭਾਈ। ਅੱਛਾ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹ ਕਿੰਨੇ ਦਿਨਾਂ ਦੀ ਸੂਈ ਹੈ?
ਹਾਂਜੀ ਵੀਰੇ, ਇਹ ਵੀਰੇ ਕੱਲ ਸੂਈ ਆ, ਕੱਲ ਸੂਈ ਸੀ ਵੀਰੇ 2 ਵਜੇ ਇਹ, ਤੇ ਇਹਨੇ ਦਿੱਤਾ ਵੱਛੀ ਨੂੰ ਜਨਮ ਵੀਰੇ।
ਇਹ ਕੱਲ ਦੀ ਸੂਈ। ਠੀਕ ਹੈ, ਬੱਚੀ ਬੜੀ ਸੋਹਣੀ ਹੈ ਯਾਰ।
ਹਾਂ ਡੈਨਮਾਰਕ ਦੇ ਸੀਮਨ ਦੀ ਹੈ ਵੱਡੇ ਬਾਈ।
ਕਿਹੜੀ ਦੀ?
ਜਿੰਨਾਂ ਤੋਂ ਆਪਾਂ ਗਾਂ ਲਈ ਸੀ ਨਾ ਮਤਲਬ ਉਹ ਹੀ ਬੰਦੇ 10,000 ਦੀ ਵੱਛੀ ਰੱਖਦੇ ਸੀ ਕੱਲ।
ਹਾਂ, ਅੱਛਾ,
ਉਹ ਕਹਿੰਦੇ ਸੀ ਯਾਰ ਉਹਨਾਂ ਨੇ ਆਪਾਂ ਲਈ ਸੀ ਗੱਭਣ, ਤੇ ਉਹਨਾਂ ਦੇ ਘਰੇ ਹੀ ਸੂਪੀ ਸੀ।
ਹਾਂ, ਅੱਛਾ,
ਉਹ ਕਹਿੰਦੇ ਯਾਰ ਵੱਛੀ ਦਾ ਨੂੰ ਦੇ 10,000 ਦੀ।
ਹਾਂ,
ਮੈਂ ਕਿਹਾ ਬਈ ਵੱਛੀ ਤਾਂ ਨਹੀਂ ਉਹਦੇ ਨਾਲ ਲਈ ਆ ਮੈਂ ਕਰਮ ਵਾਲੀ ਦੇ।
ਉਹਨੇ ਇਹ ਵੀ ਕਿਹਾ ਜੇ ਕੋਈ ਬੰਦੇ ਨੂੰ ਤੁਹਾਨੂੰ ਦੇਣੀ ਹੋਵੇ ਅਸੀਂ ਰੱਖ ਵੀ ਲਵਾਂ ਯਾਰ, ਉਹਨੇ ਇਹ ਵੀ ਕਿਹਾ ਹੋਇਆ ਆਪਾਂ ਨੂੰ ਯਾਰ।
ਅੱਛਾ, ਤੇ ਇਹਦਾ ਸੂਆ?
ਦੂਜਾ ਰਮਨ ਵੀਰੇ।
ਤੇ ਕਿੰਨੇ ਅੱਛਾ।
ਚੌਗੀ ਆ ਮੂੰਹ ਬਾਈ। ਹਾਂ।
ਕਿੰਨਾ ਦੁੱਧ ਪਾ ਦੂ?
ਰਮਨ ਨੇ ਪਹਿਲਾਂ ਨੇ 26 ਕਿਲੋ ਦਿੱਤਾ ਵੀਰੇ।
ਪਹਿਲਣ ਨੇ?
ਜਮਾ।
ਖੋਲੀ ਫਿਰ ਕਰਾਂ।
ਆਪਾਂ ਨਾਲ ਰਮਨ ਦਿਉਣ ਖੇੜਾ ਪਿੰਡ ਆਪਣੇ ਨਾਲ, ਉੱਥੋਂ ਲਈ, ਆਪਣਾ ਮਿੱਤਰ ਆ ਖਾਸ ਜਮਾ।
ਹਾਂ। ਲੈ ਆ ਦੇਖੋ ਮਿੱਤਰੋ, ਪੰਡ ਲੇਵੇ ਦੀ ਤਿਆਰ ਕਰੀ ਖੜੀ ਆ ਦੇਖੋ ਥਣ ਥੁਣ।
ਬਾਹਲਾ ਯਾਰ ਬੇਲੀ ਆਪਣਾ ਖਾਸ। ਰਮਨ ਇੱਕ ਗਲਾ ਸੁਬਾਹ ਨਾ 7:30 ਵਜੇ ਆਪਾਂ ਵੀਡੀਓ ਤੋਂ ਮੈਂ ਫੋਨ 'ਚ ਬਣਾਈ ਤੈਨੂੰ ਦਿਖਾਊਂਗਾ, ਖੜ ਜਾ ਮਾੜੀ।
ਹਾਂ।
ਜਮਾਂ ਆਪਾਂ ਧਾਰ ਧਾਰ ਵਿਹਲੀ ਕਰੀਗਾ 8 ਤੋਂ 9 ਕਿਲੋ ਤੋਂ ਜਮਾਂ ਸੁਬਾਹ ਕੱਢਿਆ ਹੋਇਆ ਮੇਰਾ, ਤੈਨੂੰ ਵੀਡੀਓ ਦਿਖਾਊਂਗਾ ਵੱਡੇ ਬਾਈ ਮੈਂ।
ਆ ਅੱਛਾ, ਲੈ ਯਾਰ ਕਮਾਲ ਦੀ ਗੱਲ ਆ, ਉਹ ਤੜਕੇ 8-9 ਕਿਲੋ ਦੁੱਧ ਕੱਢਿਆ ਹੋਇਆ।
ਹਾਂ, ਤੇ ਇੱਕ ਰਮਨ ਚਵਾਈ ਲੱਗੀ ਆ ਬੜੀ ਅਸਲ, ਜਿਹਨੂੰ ਕਹਿੰਦਾ ਅਗਲਾ ਚੋਣ।
ਹਾਂ, ਕੀ ਰੇਟ ਰਹੂ ਇਹਦਾ?
ਰਮਨ ਰੇਟ ਕਰਨ ਤੇ ਇੱਕ 10 ਕਰਾ ਲਾ, 5 ਕਰਾ ਲਾ, ਜਿੰਨੇ ਮਰਜੀ, ਆਪਾਂ ਪੂਰੇ ਲੱਖ ਦੀ ਗਾਂ ਦੇਵਾਂਗੇ ਜਮਾਂ ਜਾਇਜ਼, ਪੂਰੇ ਲੱਖ ਦੀ ਵੱਡੇ ਬਾਈ।
ਹਾਂ, ਲੱਖ ਦੀ। ਠੀਕ ਆ।
ਐਵੇਂ ਮੁੱਲ ਤੱਕ 20 ਵੀ ਕਰ ਦਈਏ ਉਹ ਵੀ ਥੋੜਾ, ਪਰ ਆਪਾਂ ਜਮਾਂ ਜਾਇਜ਼ ਜਿਹੜਾ ਲੱਖ ਰੁਪਈਏ ਲੈਣਾ ਪੂਰਾ ਜਮਾਂ।
ਹਾਂ, ਲੈ ਵੀ ਇਹਦੇ ਮਗਰ ਜਮਾ ਐਨ ਬੱਚੀ ਆ।
ਤੇ ਤੈਨੂੰ ਰਮਨ ਇੱਕ ਗੱਲ ਆ, ਇਹਦਾ ਚੋਣ ਚੂਣ ਇੰਨਾ ਐਡਾ ਨਜ਼ਾਰੇਦਾਰ ਆ, ਤੂੰ ਗੱਲਾਂ ਹੀ ਛੱਡ ਦੇ ਵੀਰੇ।
ਹਾਂ, ਨਹੀਂ,
ਐਂ ਜੀ ਕਰਦਾ ਬੰਦਾ ਯਾਰ ਚੋਈ ਚੱਲ ਗਿਆ ਉਹਨੂੰ ਤਾਂ, ਐਡਾ ਨਜ਼ਾਰਾ ਆ।
ਹਾਂ ਹਾਂ,
ਥੋੜੀ ਜਿਹੀ ਲਾ ਦੀ ਵੀਰੇ, ਇਹ ਥੋੜੀ ਭਲਜੀ ਆ ਵੀਰੇ ਮਾੜੀ ਨਾ ਜਿਵੇਂ।
ਨਾ ਹਜੇ ਤਾਂ ਕੋਈ ਗੱਲ ਨਹੀਂ, ਸਾਫ਼ ਹੋ ਜੂ।
ਹਾਂ, ਕੱਲ ਸੂਈ ਕਰਕੇ ਥੋੜੀ ਬੈਠੀ ਵੀਰੇ।
ਅੱਛਾ,
ਰਮਨ ਤੈਨੂੰ ਵੀਡੀਓ ਦਿਖਾਉਣਾ ਮੈਂ, ਜਮਾਂ ਵਿਹਲੀ ਕਰੀ ਵੀਰੇ, ਤੂੰ ਬੜੀ ਵੇਖ ਲੈ ਵੱਡੇ ਬਾਈ।
ਇਹ ਲਿਆ, ਇਹ ਆਹ ਦੇਖ ਲਓ, ਟਾਈਮ ਆਉਂਦਾ।
ਖੜ ਜਾ ਇੱਕ ਮਿੰਟ। ਹਾਂ ਵੀ 7:07 ਦੇ।
ਅੱਛਾ, ਚਲ ਆਹ ਦੇਖ ਲਓ, ਠੀਕ ਹੈ ਬਈ,
ਇੱਕ ਮਿੰਟ ਆ ਬਈ, ਇੱਥੇ ਹੁਣ ਇਹ ਸਾਰੀ ਗਾਂ ਵੀਡੀਓ ਆਊਗੀ ਦੂਆ ਤੇ ਮੈਂ ਇਹ ਦੂਆ ਮੈਂ ਚੋਣ ਲਾ ਆ ਹੁਣ ਇਹ ਦੂਆ ਗਾਂ ਬਾਲਟੀ ਵੀਡੀਓ ਆਊਗੀ ਸਾਰੀ ਵਿੱਚ।
ਇਹ ਠੀਕ ਹੈ।
ਆਓ ਵੀ ਬਾਲਟੀ ਭਰੀ ਦੁੱਧ ਦੀ ਬਾਈ।
ਆਹ ਬਾਲਟੀ ਭਰੀ ਵੀ ਹੈ ਮਿੱਤਰੋ, ਦੇਖ ਲਓ, ਸਵੇਰੇ ਵਿਹਲੀ ਹੋਈ ਵੀ ਹੈ ਜਮਾ, ਓਕੇ ਆ।
ਹਾਂ, ਸੁਬਾਹ ਆਪਾਂ ਜਮਾਂ ਵਿਹਲੀ ਕਰਤੀ ਵੱਡੇ ਬਾਈ। ਹਾਂ, ਜੇਰ ਜੂਰ ਦੀ ਵੀਡੀਓ ਆਪਾਂ ਕੋਲ ਡਨ ਆਵੇ ਰਾਤ ਵੀਰੇ, ਆਵੇ ਵੇਖ ਬਈ।
ਹਾਂ ਠੀਕ ਹੈ, ਚੱਲ ਇਹ ਜ਼ਰੂਰੀ ਹੁੰਦਾ ਬਣਾ ਲਏ ਬੰਦਾ।
ਹਾਂ ਨਹੀਂ, ਬਣਾ ਕੇ ਰੱਖਣੀ ਪੈਂਦੀ ਰਮਨ ਵੀਰੇ, ਕੀ ਨਾ ਕਿਸੇ ਯਾਰ ਮਿੱਤਰ ਨੂੰ ਪਤਾ ਲੱਗੇ ਕੀ ਯਕੀਨ ਨਹੀਂ ਨਾ ਦਿਖਾ ਦੀ ਯਾਰ।
ਸਹੀ ਗੱਲ। ਅੱਛਾ, ਨੰਬਰ ਕਿੰਨਾ ਚੱਲਦਾ ਸੇਵਕਾ ਤੇਰੇ ਕੋਲ?
ਰਮਨ 93565 04600 ਵੀਰੇ।
ਅੱਛਾ, ਲੋ ਵੀ ਮਿੱਤਰੋ, ਇਹ ਸੀ ਬਾਈ ਸੇਵਕ, ਤੇ ਬਾਈ ਸੇਵਕ ਕੋਲੇ ਆਪਾਂ ਤੁਹਾਨੂੰ ਗਾਵਾਂ ਤਾਂ ਸਾਰੀਆਂ ਦਿਖਾ ਹੀ ਦਿੱਤੀਆਂ, ਇੱਥੇ ਆਉਂਗੇ ਤਸੱਲੀ ਕਰ ਲਓਗੇ।
ਹਾਂਜੀ ਬਾਈ। ਹਾਂਜੀ ਵੀਰੇ,
ਤੇ ਇੱਕ ਜਿਹੜੀ ਆਹ ਮਾੜੀ ਜੀ ਇੱਕ ਮੋਟੀ ਜੀ ਗੱਲਬਾਤ ਹੈ, ਇਹਦੀ ਦੱਸ ਦੇ ਜੀ।
ਇਹ ਰਮਨ ਕੱਚੀ ਹੈਗਾ, 10-12 ਦਿਨ ਲੈ ਜੂਗੀ, ਪਰ ਇਹ ਇੱਕ ਗੱਲ ਆ, ਦੁੱਧ ਰਮਨ ਇਹ ਵੀ 20 ਕਿਲੋ ਦੇ ਦੂਗੀ ਬੜੇ ਆਰਾਮ ਨਾਲ, ਬੜਾ ਚੰਗਾ ਥਣ ਥੁਣ ਲੱਗਿਆ।
ਅੱਛਾ, 10-12 ਦਿਨ। ਅੱਛਾ,
ਇਹ ਆਪਾਂ 70,000 ਦੇ ਦਾਂਗੇ ਵੱਡੇ ਬਾਈ, ਕਿਸੇ ਨੇ ਅੱਜ ਲੈਣੀ ਹੋਊਗੀ 70,000 ਦੀ ਵੱਡੇ ਬਾਈ।
70 ਦੀ। ਠੀਕ ਹੈ। ਲੈ ਵੀ ਆਹ ਗਾਂ ਜਿਹੜੀ 70,000, ਲੈ ਗੁੱਸਾ ਕਰ ਦੇਂਗੇ, ਸਹੀ ਗੱਲ ਹੈ, ਤੋਰ ਦੇ।
ਹਾਂਜੀ ਬਾਈ, ਇਹ ਵੀ ਤੋਰ ਕੇ ਦਿਖਾਣੇ, ਗੁੱਸਾ ਕਰ ਜੂ ਜਿਹੜੇ ਨਾ ਤੋਰੀ ਯਾਰ। ਹਾਂ, ਇਹ ਵੀ ਆਖੂਗੇ ਦੂਜੀਆਂ ਨੂੰ ਤੋਰੀ ਫਿਰ ਤਾਂ ਮੈਨੂੰ ਤੋਰਦੇ ਨਹੀਂਗੇ।
ਨਹੀਂ, ਗੱਲ ਪੱਕੀ ਹੈ। ਲੈ ਵੀ ਊਂ ਤਾਂ ਵੀਡੀਓ ਦਾ ਆਪਾਂ ਐਂਡ ਕਰਤਾ ਸੀ, ਬਾਈ ਦਾ ਮੂਡ ਸੀ, ਕਹਿੰਦਾ ਜਮਾਂ ਐਨ ਤਿਆਰ ਕਰਕੇ ਜਿਹੜੀ ਆ ਜਾਂਦੀ ਹੈ ਹਨਾ, ਇਹ 20 ਕਿਲੋ ਵਾਲੀ 70,000 ਰੁਪਏ ਦੀ ਮਿਲ ਜੂ ਤੁਹਾਨੂੰ।
ਪਰ ਰਮਨ ਥਣ ਥੁਣ ਵੇਖ ਕੇ ਜਾਂ ਲੱਗਿਆ ਕਰਨ ਝੋਲੀ ਝੋਲੀ ਬਾਹਲੀ ਸੋਹਣੀ ਛੱਡਣੀ ਨੇ। ਥੋੜੀ ਨਾ ਥੋੜੀ ਪਿੱਛੋਂ ਨਾ ਸੇਵਾ ਬੰਦੇ ਥੋੜੀ ਘੱਟ ਸੀਗੀ ਬੰਦੇ ਵਿਚਾਰਿਆਂ ਦੀ, ਬੰਦਾ ਨਾ ਆਪ ਟੌਰੀ ਬਾਹਲਾ ਸੀਗਾ ਤੇ ਗਾਂ ਦੀ ਸੇਵਾ ਘੱਟ ਕਰਦਾ ਸੀ।
ਲੈ ਜਾ, ਸਹੀ ਗੱਲ ਆ, ਸੇਵਾ ਦਾ ਤਾਂ ਸਾਰਾ ਮੁੱਲ ਹੀ ਹੈ। ਹੈਂ, ਠੀਕ ਆ। ਲਓ ਵੀ ਇਹ ਜਿਹੜੀ ਆਪਾਂ ਗਾਂ ਇਹ ਵੀ ਤੁਹਾਨੂੰ ਦਿਖਾਤੀ 70,000 ਵਾਲੀ, ਤੇ ਆਹ ਦੇਖੋ ਜਿਹੜੀਆਂ ਆਪਾਂ ਤੁਹਾਨੂੰ ਸਾਰੀਆਂ ਗਾਵਾਂ ਦਿਖਾਈਆਂ ਕਿਵੇਂ।
ਇੱਕ ਗੱਲ ਰਮਨ ਵੀਰੇ, ਆਪਣੀ ਸੂਈ ਗਾਂ ਨਾ ਜਮਾਂ ਵਿਹਲੀ ਕਰੀ ਆ, ਲੋਕਾਂ ਦੀ ਕਹਿਣੀ ਮੰਡੀ ਬਾਜ਼ਾਰ 'ਚ ਬਣਦੀ ਹੁੰਦੀ ਆ ਤੇ ਆਪਣੀ ਟਾਈਮੋ ਟਾਈਮ ਬਣਦੀ ਵੇਖ ਵੀਰੇ, ਇੰਨੀ ਖਰੀ ਆ ਵੱਡੇ ਬਾਈ।
ਅੱਛਾ, ਨਹੀਂ ਗਾਂ ਤਾਂ ਯਾਰ ਤੇਰੇ ਤੇ ਹੁਣ, ਬਾਕੀ ਤੇਰੇ ਕੋਲ ਵੀਡੀਓ ਬਣੀ ਹੈ।
ਹਾਂ, ਇੱਕ ਗੱਲ ਰਮਨ, ਆਪਾਂ ਇੱਕ 20 ਮੰਗਣੇ ਨਾ, ਉਹ ਵੀ ਅਗਲੇ ਨੇ ਜਾਇਜ਼ ਕਹਿਣਾ ਸੀਗਾ, ਪਰ ਆਪਾਂ ਚ ਦੋ ਮਤਲਬ ਬਣਦਾ ਪ੍ਰੋਫਿਟ ਤੇ ਆਪਾਂ ਲੱਖ ਦੀ ਪੂਰੀ ਦੀ ਗਾਂ ਦੇ ਦਾਂਗੇ ਵੱਡੇ ਬਾਈ।
ਠੀਕ ਹੈ, ਸਹੀ ਗੱਲ ਹੈ।
ਜੇ ਕਿਸੇ ਨੇ ਵੱਛੀ ਦੇਣੀ ਹੋਵੇ ਤਾਂ ਬੰਦੇ ਰੱਖ ਵੀ ਲੈਣਗੇ, ਆਪਾਂ ਨੂੰ ਸਪੈਸ਼ਲ ਕਿਹਾ ਹੋਇਆ ਉਹਨਾਂ ਨੇ ਮੈਨੂੰ ਜਰਾ ਨੇ, ਆਪਾਂ ਵਿੱਚ ਨੰਬਰ ਜਿਹੜਾ ਸੌਦਾ ਕਰੂ ਆਪਾਂ ਨੂੰ ਨੰਬਰ ਦੇ ਦਾਂਗੇ, ਸਿੱਧੀ ਗੱਲ ਹੀ ਕਰ ਲੈ ਭਾਵੇਂ ਅਗਲਾ।
ਅੱਛਾ, ਠੀਕ ਹੈ, ਚਲੋ ਚੰਗੀ ਗੱਲ ਹੈ।
ਹਾਂਜੀ ਵੀਰੇ।
ਲੋ ਵੀ ਕਿਵੇਂ ਲੱਗਿਆ ਬਾਈ ਦਾ ਪਸ਼ੂ ਧਨ ਦੱਸਿਓ ਜਰੂਰ। ਧੰਨਵਾਦ।